ਜੋ ਬੋਲੇ ਸੋ ਨਿਹਾਰ ਭਗਵਾਨ ਵਾਲਮੀਕ ਮਹਾਰਾਜ ਦੀ ਜੈ ਮੈਂ ਲੱਗੀ ਵਾਜ ਜੀ ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸਨ ਮੇਰੇ ਨਾਲ ਬਾਬਾ ਸਨਿਨਾਥ ਜੀ ਮਸਲੇ ਕਾਫੀ ਜਿਹੜੇ ਸਮੇ ਤੋਂ ਜਿਹੜੇ ਪੈਂਡਿੰਗ ਸੀਗੇ ਪਿਛਲੇ 6 ਤੋਂ 7 ਮਹੀਨਿਆਂ ਤੋਂ ਜਿਹੜੇ ਪੈਂਡਿੰਗ ਮਸਲੇ ਸੀਗੇ ਉਹਨਾਂ ਦੇ ਵਿੱਚੋਂ ਕੋਈ ਪੁਲਿਸ ਪ੍ਰਸ਼ਾਸਨ ਦੇ ਨਾਲ ਸੰਬੰਧਤ ਆ ਔਰ ਕੁਝ ਜਿਹੜੇ ਆ ਸਿਵਲ ਪ੍ਰਸ਼ਾਸਨ ਦੇ ਨਾਲ ਸੰਬੰਧਤ ਆ ਜਿਨ੍ਹਾਂ ਦਾ ਇਹ ਬਾਰ-ਬਾਰ ਮੰਗ ਪੱਤਰ ਦੇਣ ਦੇ ਬਾਵਜੂਦ ਕੁਝ ਅਧਿਕਾਰੀਆਂ ਵੱਲੋਂ ਆਸ਼ਵਾਸਨ ਦਿੱਤਾ ਜਾਂਦਾ ਵਾ ਪਰ ਕਿਸੇ ਵੀ ਤਰੀਕੇ ਦਾ ਕੋਈ ਵੀ ਮਸਲਾ ਜਿਹੜਾ ਹੱਲ ਨਹੀਂ ਹੋ ਰਿਹਾ ਸੀਗਾ ਸੋ ਉਸੇ ਰੋਸ਼ਵਜੋ ਜਿਹੜਾ ਵਾ ਅੱਜ ਪੀੜਤ ਪਰਿਵਾਰਾਂ ਵੱਲੋਂ ਜਿਹੜਾ ਵਾ ਇੱਕ ਸਮੂਹ ਜਿਹੜੀ ਭੁਖੜਤਾਲ ਤੋਰ ਤੇ ਬੈਠੇ ਜਾ ਗਿਆ ਵਾ ਔਰ ਅਣਮੁੱਥੇ ਸਮੇਂ ਲਈ ਭੁਖੜਤਾਲ ਆ ਜਿਨ੍ਹਾਂ ਚੱਕਰ ਵੀ ਸਾਡਾ ਮਸਲੇ ਹੱਲ ਨਹੀਂ ਹੁੰਦੇ ਔਰ ਜਿਹੜੇ ਐਸ ਸੀ ਐਸ ਸੀ ਦੇ ਮਸਲੇ ਆ ਉਹਨਾਂ ਦੀ ਐਫ ਆਈ ਆਰ ਪ੍ਰਸ਼ਾਸਨ ਸਾਨੂੰ ਨਹੀਂ ਦਿੰਦਾ ਕਿਉਂਕਿ ਮਿੱਠੀਆਂ ਗੋਲੀਆਂ ਇਹ ਪ੍ਰਸ਼ਾਸਨ ਦੀਆਂ ਬਹੁਤ ਜ਼ਿਆਦਾ ਖਾਲ ਚੁੱਕੇ ਆਂ ਔਰ ਹੁਣ ਜਿਹੜਾ ਵਾਅਦੇ ਜਿੰਨਾ ਚਿਰ ਪ੍ਰਸ਼ਾਸਨ ਹਾਨੂੰ ਐਫ ਆਈ ਆਰ ਦੀਆਂ ਕਾਪੀਆਂ ਨਹੀਂ ਦਿੰਦਾ ਉਹਨਾਂ ਚੱਕਰ ਜਿਹੜੀ ਮੁਹੜ ਹੜਤਾਲ ਜਾਰੀ ਰਹੇਗੀ ਕਿੰਨੇ ਮਸਲੇ ਟੋਟਲ 6 ਮਸਲੇ ਆ ਜੀ ਕਿੰਨੇ ਪਰਿਵਾਰ ਇੱਥੇ ਤੇ ਮੇਨ ਮੁੱਦਾ ਕੀ ਹੈ ਗੱਲ ਤੋਂ ਮੇਨ ਮੁੱਦੇ ਜਿਹੜੇ ਐਸ ਐਸ ਸੀ ਦੇ ਨਾਲ ਸੰਬੰਧਿਤ ਆ ਕਿਉਂਕਿ ਪਿਛੇ ਮੀਡੀਆ ਦੇ ਵਿੱਚ ਵੀ ਕਾਫੀ ਮਸਲਾ ਹਾਈਲਾਈਟ ਹੋਇਆ ਵਾ ਇੱਕ ਜੇਠੂਵਾਲ ਦੇ ਵਿੱਚ ਆਪਣਾ ਵੀਰ ਸੀ ਕਮਲਜੀਤ ਉਹਨੂੰ ਜਿਹੜਾ ਵਾ ਜ਼ਮੀਦਾਰਾਂ ਵੱਲੋਂ ਜਿਹੜਾ ਕਰੰਟ ਲਗਾਇਆ ਗਿਆ ਕਟ ਮਾਰਕ ਕੀਤੀ ਗਈ ਆ ਔਰ ਉਸ ਤੋਂ ਬਾਅਦ ਵੀ ਉਹ ਨਹੀਂ ਟਲਦੇਣੀ ਪਏ ਘਰ ਆ ਕੇ ਕਦੀ ਉਹਨਾਂ ਦੀ ਮਿਸਿਸ ਨੂੰ ਧਮਕੀਆਂ ਲਾ ਰਹੇ ਆ ਉਹ ਕੱਲ ਹੋਰੇ ਹਸਬੰਦ ਨੂੰ ਕਮਲਜੀਤ ਨੂੰ ਜਿਹੜੀ ਉਹਨਾਂ ਨੂੰ ਧਮਕੀਆਂ ਲਾਈਆਂ ਵਾ ਪਰ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਕਾਰਵਾਈ ਦੇ ਨਾਮ ਸਿਰਫ ਜਿਹੜਾ ਵਾ ਜ਼ੀਰੋ ਰਿਜ਼ਲਟ ਹੀ ਨਿਕਲ ਕੇ ਆ ਰਿਹਾ ਵਾ ਪਿਛਲੇ ਦਿਨੋਂ ਤੋਂ ਡੀਸੀ ਨੂੰ ਵੀ ਮੰਗ ਪੱਤਰ ਦਿੱਤਾ ਗਿਆ ਉਹਦੇ ਵੱਲੋਂ ਕਾਰਵਾਈ ਨਹੀਂ ਕੋਈ ਬਿਲਕੁਲ ਜੀ ਮੈਂ ਉਹ ਹੀ ਤੁਹਾਨੂੰ ਦੱਸ ਰਿਹਾ ਜੀ ਕਿ ਵੀ 6 ਮਹੀਨੇ ਤੋਂ ਲਗਾਤਾਰ ਮੰਗ ਪੱਤਰ ਜਾ ਰਹੇ ਆ ਔਰ ਆਸ਼ਵਾਸਨ ਹੀ ਮਿਲਦਾ ਪਿਆ ਵਾ ਔਰ ਇੱਕ ਮਸਲਾ ਜਿਹੀ ਸੀਗਾ ਜਿਹੜਾ ਕਿ ਗੁਰਫਤ ਦੇ ਨਾਂ ਦਾ ਜਿਹੜਾ ਮੁੰਡਾ ਸੀਗਾ 4 ਸਾਲ ਦਾ ਉਹਤੇ ਜਿਹੜੀ ਛੱਤ ਪਾਲਿਆ ਨੀ ਛੱਤ ਢਿੱਗ ਪਈ ਔਰਤੇ ਵੀ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਮੁਆਵਜ਼ੇ ਦੇ ਨਾਂ ਤੇ 1 ਰੁਪਿਆ ਨੀ ਜਿਹੜੀ ਪ੍ਰਵਾਹ ਦੀ ਜਿਹੜੀ ਮਾਲੀ ਸਹਾਇਤਾ ਨਹੀਂ ਕੀਤੀ ਗਈ ਔਰ ਮਸਲੇ ਐਸੇ ਐਸੇ ਗੰਭੀਰ ਹੈਗੇ ਆ ਕੁਝ ਧਾਰਮਿਕ ਮਸਲੇ ਆ ਕੁਝ ਸਮਾਜੀ ਕਾ ਔਰ ਕੁਝ ਸਾਡੇ ਐਸ.ਐਸ.ਟੀ ਦਾ ਸੰਬੰਧਤ ਆ ਧਾਰਮਿਕ ਮਿਸ਼ੇ ਦੇ ਵਿੱਚ ਜਿਹੜਾ ਇੱਕ ਮਜੀਠੇ ਹਲਕੇ ਦੇ ਵਿੱਚ ਵਿਲੀਅਮ ਮਸੀਹ ਤੇ ਵਿਜੇ ਮਸੀਹ ਵੱਲੋਂ ਜਿਹੜਾ ਸਾਡਾ ਵਰਕਰ ਆ ਰਾਜਨ ਸਿੰਘ ਪੂਰੀ ਜਿਹੜੀ ਮਾਲਾ ਦੀ ਟੋੜੀ ਗਈ ਸੀਗੀ ਪਰ ਉੱਥੋਂ ਦਾ ਜਿਹੜਾ ਏਐਸਆਈ ਆ ਹਰਜਿੰਦਰ ਸਿੰਘ ਉਹਨੇ ਜਿਹੜੀ ਆ ਦੂਜੀ ਪਾਰਟੀ ਦੇ ਨਾਲ ਮਿਲੀ ਭੁਗਤ ਕਰਕੇ ਜਿਹੜੀ ਦਰਖਾਸਤ ਆ ਦਰਖਾਸਤ ਉਹ ਜਿਹੜੇ ਦਾਖਲ ਅਫਸਰ ਕਰਤਾ ਬਗੈਰ ਮਤੇ ਦੀ ਜਿਹੜੀ ਆ ਉਹ ਬਿਆਨ ਕੀਤੇ ਕਿਉਂਕਿ ਪਿਛੇ ਬੀਤੇ ਦਿਨੀ ਜਿਹੜਾ ਇੱਕ ਖਬਰ ਵੀ ਚੱਲੀ ਕਿ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਆਪਣਾ ਪੰਜਾਬ ਪੁਲਿਸ ਨੂੰ ਜਿਹੜੀ ਆ ਫਟਕਾਰ ਲਗਾਈ ਗਈ ਸੀ ਕਿ ਜਿਹੜੀ ਕਿ ਦਰਖਾਸਤਾਂ ਜਿਹੜੀ ਆ ਕਾਫੀ ਸਮੇ ਤੋਂ ਪੈਂਡਿੰਗ ਸੀਗੀਆਂ ਔਰ ਉਸ ਦਰਖਾਸਤਾਂ ਨੂੰ ਜਿਹੜਾ ਇਹ ਹੱਲ ਕਰਨ ਦੇ ਉਹਦੇ ਵਿੱਚ ਜਲਦਬਾਜ਼ੀ ਦੇ ਵਿੱਚ ਜਿਹੜਾ ਮਤਾਈ ਪਾਰਟੀ ਨੂੰ ਤਾਂ ਨਿਆ ਮਿਲਦਾ ਨਹੀਂ ਪਿਆ ਔਰ ਮੁਜਰੇ ਪਾਰਟੀ ਨੂੰ ਜਿਹੜਾ ਹੋਰ ਆ ਫਾਇਦਾ ਜਰੂਰ ਮਿਲਦਾ ਪਿਆ ਵਾ ਕਾਰਨ ਕਰਦੇ ਸੀ ਆ ਮਾਮਲੇ ਨੂੰ ਪਿੱਛੇ ਜੀ ਬਿਆਨ ਪਿਆ ਕਿ 20 ਦਿਨਾਂ ਵਿੱਚ ਕਿਹੜੀ ਵੀ ਕੰਪਲੀਟ ਹੋਦਾ ਇੱਦਾਂ ਜਾਵੇ ਪਰ ਤਾਂ 2-3 ਲਗਾਤਾਰ 6 ਮਹੀਨੇ ਹੋ ਰਹੇ ਲੱਗਦਾ ਨਹੀਂ ਮੈਂ ਉਹੀ ਗੱਲ ਕਰ ਰਿਹਾ ਜੀ ਕਿ ਵੀ ਕਿਤੇ ਨਾ ਕਿਤੇ ਪੋਲਿਟਿਕਲ ਪ੍ਰੈਸ਼ਰ ਹੁੰਦਾ ਵਾ ਜਾਂ ਪੁਲਿਸ ਨਾ ਕਿਸੇ ਤਰੀਕੇ ਦੀ ਸਾਂਡਗਾਰਡ ਕਰ ਲਿੱਤੀ ਜਾਂਦੀ ਆ ਔਰ ਜਿਹੜੇ ਕਰਕੇ ਜਿਹੜੇ ਦੋਸ਼ੀਆਂ ਦੇ ਹੌਸਲੇ ਜਿਹੜੇ ਬਹੁਤ ਜ਼ਿਆਦਾ ਬਲੰਦ ਹੋ ਚੁੱਕੇ ਆ ਕਿਉਂਕਿ ਇਹ ਜੱਠੂਵਾਲ ਵਾਲੇ ਮਸਲੇ ਦੇ ਵਿੱਚ ਵੀ ਅ ਅਸੀ ਜਥੇਬੰਦੀ ਵੱਲੋਂ ਆਪ ਗਏ ਆ ਔਰ ਮੁੰਡੇ ਨੂੰ ਲੈ ਕੇ ਆਏ ਆ ਤਾਂ ਫੇਰ ਉਹਦਾ ਮੈਡੀਕਲ ਹੋਇਆ ਵਾ ਕਿਤੇ ਉਹਦਾ ਮੈਡੀਕਲ ਵੀ ਨਹੀਂ ਸੀ ਹੋਣ ਦੇ ਰਹੇ ਜੱਟ ਉਹਨਾਂ ਨੇ ਘਰ ਨੂੰ ਕੇਰਾਬੰਦੀ ਕੀਤੀ ਸੀ ਉਹਨੂੰ ਜਾਣ ਨਹੀਂ ਸੀ ਦੇ ਦੇ ਔਰ ਉਸ ਤੋਂ ਬਾਅਦ ਜਦੋਂ ਕੰਪਲੇਂਟ ਗਈ ਹੈ ਕਿ 4 ਤੋਂ 5 ਦਿਨਾਂ ਬਾਅਦ ਉਹਨਾਂ ਨੇ ਮੋਟਰਸਾਈਕਲ ਚੋਰੀ ਦੀ ਜਿਹੜੀ ਕੰਪਲੇਂਟ ਪਾਤੀ ਐ ਐਸਐਚਓ ਨੂੰ ਕੰਸੀਡਰ ਕਰੀ ਜਾ ਰਿਹਾ ਵਾ ਜਦਕਿ ਮੈਂ মিডিਆ ਸਾਹਮਣੇ ਦਾਅਵੇ ਨਾ ਕਹਿਣਾ ਮੈਂ ਕਿ ਜੇ ਸਾਡੇ ਬੰਦੇ ਤੇ ਕਿਤੇ ਵੀ ਚੋਰੀ ਦਾ ਪ੍ਰਚੰਦਰ ਚ ਹੁੰਦਾ ਵਾ ਤੇ ਫਿਰ ਅਸੀਂ ਇਸੀ ਨੂੰ ਖਤਮ ਕਰਦਾਂਗੇ ਤੁਸੀਂ ਹੁਣ ਸਵੇਰ 'ਚ ਬੇਟੀ ਕੋਈ ਅਧਿਕਾਰੀ ਆਇਆ ਤੁਹਾਡੇ ਨਾਲ ਹਜੇ ਤੱਕ ਕੋਈ ਅਧਿਕਾਰੀ ਨਹੀਂ ਆਇਆ ਅਜੇ ਕਿਉਂਕਿ ਅ ਅਧਿਕਾਰੀ ਹੁਣ ਆਣ ਵੀ ਕਿਸੇ ਮੂੰਹ ਨਾਲ ਕੇ ਵੀ ਆਸ਼ਵਾਸਨ ਨਹੀਂ ਦੇਈ ਜਾ ਰਹੇ ਆ ਕੰਮ ਤੇ ਕੋਈ ਵੀ ਨਹੀਂ ਹੱਟਾ ਹੋ ਰਿਹਾ ਔਰ ਮਾਲਾ ਟੁੱਟੀ ਹੈ ਕੋਈ ਮਾੜਾ ਮੋਟਾ ਮਸਲਾ ਤੇ ਹੈਗਾ ਨਹੀਂ ਆਜੀ ਕਿ ਵੀ ਇੱਕ ਭਗਵਾਨ ਵਾਲਮੀਕੀ ਮਹਾਰਾ ਜੀ ਨੇ ਮਾਲਾ ਪਾਈ ਸੀਗੀ ਮਾਲਾ ਵੀ ਤੋੜ ਦਿੱਤੀ ਔਰ ਦਰਖਾਸਤਾਂ ਜਿਹੜੀਆਂ ਆਵਾ ਫੜਾਫੜ ਨਿਪਟਾਰਾ ਕਰਨ ਲਈ ਜਿਹੜਾ ਵਾ ਕਿ ਉਹ ਕਾਰਨ ਕੀ ਜਦ ਆਇਸੀ ਭੇਚਾਰੇ ਨੂੰ ਆਪਾਂ ਨੂੰ ਸਾਫ਼ ਲੈਣ ਲਈ ਅਕਸਰ ਹੀ ਸੜਕਾਂ 'ਲਾ ਖਤਰਨਾ ਪੈਂਦਾ ਆ ਪਰ ਪਰਚਾ ਦੇ ਕੇ ਜਾਂਦਾ ਵੀ ਜਾਣਬੁੱਝ ਕੇ ਇਹ ਜਾਣਬੁੱਝ ਕੇ ਨਹੀਂ ਆ ਦੇਖੋ ਕਿਤੇ ਨਾ ਕਿਤੇ ਜੇ ਆਪਾਂ ਵੀ ਕਹੀਏ ਕਿ ਵੀ ਸਾਡੇ ਸਮਾਜ ਵਿੱਚ ਇੱਕ ਤਾਂ ਨਹੀਂ ਜਿਹੜਾ ਮੇਨ ਜਿਹੜਾ ਕਾਰਨ ਹੈਗਾ ਵਾ ਔਰ ਦੂਸਰਾ ਵਾ ਕਿ ਜਿਹੜਾ ਇਹ ਲੜਕਾ ਵਾ ਇਹ ਕਿਸਾਨੀ ਅੰਦੋਲਨ ਦੇ ਵਿੱਚ ਜਾ ਕੇ ਉਹਨਾਂ ਦੀ ਦਿਹਾੜੀ ਕਰਦਾ ਪੈਸੇ ਦੀ ਦਿਹਾੜੀ ਮੰਗੀ ਤਾਂ ਫਿਰ ਉਹਨਾਂ ਨੇ ਕੀਤਾ ਹੁਣ ਪੋਲੀਟਿਕਲ ਪ੍ਰੈਸ਼ਰ ਆ ਵਾ ਸਾਡਾ ਸਮਾਜ ਜਿਹੜਾ ਵਾ ਪਿਛੜਿਆ ਹੋਇਆ ਪਿਆ ਵਾ ਪੈਸੇ ਵੱਲੋਂ ਵੀ ਕਹਿ ਲਓ ਪੜ੍ਹਾਈ ਵੱਲੋਂ ਵੀ ਜਾਣਕਾਰੀ ਦੀ ਕਮੀ ਹੋਣ ਕਰਕੇ ਜਿਹੜਾ ਇਹ ਸਮਾਜ ਇਹਨਾਂ ਸਾਡੇ ਨਾਲ ਇਹ ਸਾਰੇ ਤੱਕੇ ਵਦੀਕੇ ਹੋ ਰਹੇ ਆ ਸੋ ਹੋਰੇ ਕਰਕੇ ਹੀ ਜਿੱਥੇ ਬੰਦੀਆਂ ਜਿਹੜੀਆਂ ਵਾਂ ਖੜੀਆਂ ਵਾਂ ਲੱਗੀ ਜੀ ਇਹ ਦਰਨਾ ਪ੍ਰਦਰਸ਼ਨ ਕਿਦੋਂ ਤੱਕ ਚੱਲੇਗਾ ਇਹ ਅਣਮਿੱਥੇ ਸਮੇਂ ਲਈ ਚੱਲੇਗਾ ਕਿਉਂਕਿ ਹੁਣ ਅਸੀਂ ਬਾਰ ਬਾਰ ਇੱਕੋ ਹੀ ਗੱਲ ਕਰ ਰਹੇ ਆ ਕਿ ਵੀ ਇਹ ਸਾਨੂੰ ਆਸ਼ਵਾਸਨ ਨਾ ਦਿੱਤਾ ਜਾਵੇ ਐਫ ਆਈ ਆਰਾਂ ਦੀ ਕਾਪੀਆਂ ਦੇਣਗੇ ਤੇ ਫਿਰ ਜਿਹੜਾ ਵਾ ਦਰਨਾ ਬਸਨ ਚੁੱਕਿਆ ਜਾਏਗਾ ਮੋਦੀ ਤੁਸੀਂ ਦੱਸਿਆ ਸੀ ਆਂ ਤੇ ਕਾਪੀ ਲੈ ਮਿਲੇਗੀ ਤੇ ਫੇਰ ਹੀ ਬਿਲਕੁਲ ਜੀ ਠੀਕ ਕਿਉਂਕਿ ਸਹੂਲਤ ਹੋ ਚੱਲੇ ਆ ਨਾ ਜੇ ਛੇਆ ਮੈਂ ਨਾ ਜੋ ਇੱਕ ਮਸਲਾ ਵੀ ਸਾਡਾ ਹੱਲ ਕੀਤਾ ਹੁੰਦਾ ਤਾਂ ਫਿਰ ਚਲੋ ਕੋਈ ਵੀ ਤਾਂ ਗੱਲ ਹੁੰਦੀ ਨਾ ਹੁਣ ਲਗਾਤਾਰ ਤੇ ਕੋਈ ਵੀ ਮਸਲਾ ਸਾਡਾ ਹੱਲ ਹੀ ਨਹੀਂ ਕੀਤਾ ਪ੍ਰਸ਼ਾਸਨ ਨੇ ਹੁਣ ਆ ਪਰਿਵਾਰ ਜਿਹੜਾ ਵਾ ਹਜੇ ਵੀ ਜਿਹੜਾ ਵਾ ਖੁੱਲੇ ਸੰਭਾਂਥਲੇ ਰਹਿ ਰਿਹਾ ਵਾ ਠੀਕ ਆ ਜੀ ਤੇ ਇਹ ਕਿੱਥੇ ਦਾ ਨਿਆਂ ਹੈਗਾ ਵਾ ਕਿਤੇ ਇੱਕ ਉਹ ਕਿਸਾਨ ਕੋਈ ਵੀ ਉਹਨਾਂ ਦਾ ਜਿਹੜਾ ਬੰਦਾ ਵਾ ਸ਼ਹੀਦ ਹੁੰਦਾ ਵਾ ਤੇ ਉਹ ਮਿੰਟੋ ਮਿੰਟੀ ਜਿਹੜਾ ਮੁਆਵਜ਼ਾ ਲੈ ਲੀ ਜਾਂਦੇ ਤੇ ਫਿਰ ਉਹੀ ਹੈ ਕਿ ਜਿਹੜੀ ਚੱਲਦੀ ਆ ਉਹ ਚਲਾਈ ਜਾਂਦਾ ਵਾ ਤੇ ਜਿਹੜਾ ਮਾੜਾ ਬੰਦਾ ਵਾ ਉਹ ਫੇਸੜ ਕੇ ਧੱਕੇ ਖਾਂਦਿਆ ਵਾ ਹੁਣ ਇਹ ਤੇ ਚੀਜ਼ ਝੂਠੀ ਤੇ ਨਹੀਂ ਨਾ ਹੈ ਮਾਂਗਾ ਕੇ ਵੀ ਸਾਰੇ ਦੇਲੇ ਮੁੰਦੇ ਜਿਹੜੇ ਹੱਡੇ ਆ ਉਹਨਾਂ ਦੀ ਤੁਰੰਤ ਕਾਰਵਾਈ ਕੀਤੀ ਜਾਵੇ ਔਰ ਦੂਸਰਾ ਦੇਖੋ ਕਿ ਵੀ ਸਰਕਾਰਾਂ ਹਮੇਸ਼ਾ ਸਾਡੇ ਸਮਾਜ ਨਾਲ ਧੱਕਾ ਕਰਦੀਆਂ ਆ ਰਹੀਆਂ ਇੱਕ ਪਾਸੇ ਪ੍ਰਗਟ ਦਿਵਸ ਦਾ ਦਿਨ ਚੱਲਦੇ ਪਏ ਆ ਔਰ ਅੱਜ ਸਾਨੂੰ ਇੱਥੇ ਆ ਕੇ ਇੱਥੇ ਸਾਰਾ ਸਮਾਜ ਜਿਹੜਾ ਵਾ ਇੱਕ ਖੁਸ਼ੀ ਦੀ ਲਹਿਰ ਆ ਕਿ ਵੀ ਸਾਡਾ ਪ੍ਰਗਟ ਦਿਵਸ ਆ ਰਿਹਾ ਵਾ ਔਰ ਸਾਨੂੰ ਸਮਾਜ ਦੇ ਨਾਲ ਜਿਹੜਾ ਵਾ ਉਹ ਸੜਕਾਂ ਤੇ ਬਹਿਣਾ ਪੈ ਰਿਹਾ ਵਾ ਸੰਘਰਸ਼ ਕਰਨਾ ਪੈ ਰਿਹਾ ਵਾ ਕਿਉਂਕਿ ਜੇ ਅੱਜ ਆਪਾਂ ਇੱਥੇ ਨਾ ਬੰਦੇ ਤੇ ਕੱਲ ਜਟਾਣ ਜਿਸਰਾਂ ਨੇ ਉਹਨਾਂ ਨੂੰ ਧਮਕੀਆਂ ਲਾਈਆਂ ਵਾ ਤੇ ਹੋ ਸਕਦਾ ਵਾ ਕਿ ਇੱਕ ਦਿਨ ਦੇ ਵਿੱਚ ਵਿੱਚ ਕੋਈ ਕੋਈ ਕੋਸ਼ਣਾ ਕੁਛ ਹੋਰਨਾ ਵਧੀ ਕੀ ਹੋ ਜਾਣੀ ਸੀ ਤੇ ਫਿਰ ਪ੍ਰਸ਼ਾਸਨ ਨੇ ਸਿਰਫ ਸਿਰਫ ਕਾਗਜ਼ ਕਾਲੀ ਕਰਦੇ ਰਹਿ ਜਾਣਾ ਸੀਗਾ ਬੰਦੇ ਨੇ ਆਪਣੇ ਜਾਨ ਨੂੰ ਚਲ ਜਾਣਾ ਕਿਉਂਕਿ ਦੇਖੋ ਛੋਟੇ ਛੋਟੇ ਬੱਚੇ ਆਰੇ ਜਦੋਂ ਕਿਸੇ ਨੂੰ ਨਿਆਣ ਨਹੀਂ ਮਿਲਣਾ ਤੇ ਫਿਰ ਆ ਜਾ ਕੇ ਉਹਨਾਂ ਸੜਕਾਂ ਤੇ ਉਤਰਨਾ ਹੋਰ ਕੀ ਕਰੇ ਮਾੜਾ ਬੰਦਾ ਕੀ ਕਰ ਸਕਦਾ ਵਾ ਤੇ ਕੋਲੇ 100 ਰੁਪਏ ਭਗਵਾਨ ਬਾਲਕੀਨ ਮਹਾਰਾਜ ਕੀ ਹੈ ਸ੍ਰੀ ਸ੍ਰੀ 108 ਗੁਰੂ ਗਿਆਨਾਥ ਮਹਾਰਾਜ ਕੀ ਹੈ ਮੇਰਾ ਨਾਮ ਬਾਬਾ ਸਨਿਨਾਥ ਅੱਜ ਸਾਡੇ ਪ੍ਰਧਾਨ ਲਕੀਬਾਇਤ ਜੀ ਤੋ ਖੜਤਾਲ ਤੇ ਬੈਠੇ ਨੇ ਅਨ ਸਮੇਂ ਵਾਸਤੇ ਜੋ ਕਿ ਗਰੀਬ ਪਰਿਵਾਰਾਂ ਦੇ ਮਸਲੇ ਬਹੁਤ ਹੀ ਚਿਰ ਤੋਂ ਪ੍ਰਸ਼ਾਸਨ ਤੇ ਡਾ ਲਟਕਾਏ ਹੁੰਦੇ ਡਾ ਲਟਕਾਏ ਨੇ ਤਾਂ ਇਕੱਲੇ ਤੇ ਕਪੜੇ ਟਾਂਕੇ ਬੰਦਾ ਭੁੱਲ ਜਾਂਦਾ ਐ ਹੋ ਜਾ ਗਤੀਰਾ ਪ੍ਰਸ਼ਾਸਨ ਸਾਡੇ ਗਰੀਬ ਪਰਿਵਾਰਾਂ ਨਾਲ ਗਰੀਬਾ ਸਮਾਜ ਨਾਲ ਕਰਦਾ ਪਿਆ ਇੱਕ ਜੇਠੂ ਵਾਲ ਬਹੁਤ ਹੀ ਗਰੀਬ ਪਰਿਵਾਰ ਜਿਨ੍ਹਾਂ ਨੇ ਜੱਟਾਂ ਵੱਲੋਂ ਨੂੰ ਬਹੁਤ ਕੁੱਟ ਮਾਰ ਕੁੱਟਿਆ ਗਿਆ ਜੇ ਕੋਈ ਵੀ ਕਰਮਚਾਰੀ ਉੱਤੋਂ ਤੱਕ ਵੀ ਉਹਨੂੰ ਧਮਕੀਆਂ ਲਾਈਆਂ ਗਿਆ ਫੇਵਰੀ ਪ੍ਰਸ਼ਾਸਨ ਇਹ ਚਾਹੁੰਦਾ ਵੀ ਇਹਨਾਂ ਦੀਆਂ ਲਾਸ਼ਾਂ ਕਿਉਂ ਨਹੀਂ ਜਾਣਦੀਆਂ ਇੱਥੋਂ ਪ੍ਰਸ਼ਾਸਨ ਇਹ ਚੀਜ਼ ਦੀ ਵੇਟ ਕਰਨਦਾ ਬਸ ਵੀ ਇਹਨਾਂ ਦੀਆਂ ਲਾਸ਼ਾਂ ਜਾਣ ਇਹ ਲਾਸ਼ਾਂ ਲੈ ਕੇ ਜਾਣ ਲਾਸ਼ਾਂ ਸਰ ਪ੍ਰਸ਼ਾਸਨ ਨੂੰ ਪਤਾ ਵੀ ਪ੍ਰਸ਼ਾਸਨ ਕੀ ਸੋਚ ਕੇ ਬੈਠਾ ਸਾਡੇ ਸਮਾਜ ਬਾਰੇ ਸਾਡੇ ਸਮਾਜ ਨੂੰ ਪ੍ਰਸ਼ਾਸਨ ਕੀੜਾ ਮਕੌੜਾ ਸਮਝਦਾ ਪਿਆ ਨਿਕੇ ਨਿਕੇ ਬੱਚੇ ਬੈਠੇ ਇਹਨਾਂ ਦੇ ਆਗੇ ਐਮਨੀ ਪ੍ਰਸ਼ਾਸਨ ਦੇਖਦਾ ਜੇ ਇਸ ਪਰਿਵਾਰ ਨੂੰ ਕੁਝ ਹੋ ਜੇ ਕੌਣਾ ਜ਼ਿੰਮੇਵਾਰ ਕੋਣ ਹੈ ਕੌਣਾ ਜ਼ਿੰਮੇਵਾਰ ਪ੍ਰਸ਼ਾਸਨ ਪੰਜਾਬ ਸਰਕਾਰ ਹੋਵੇਗੀ ਕਿਉਂਕਿ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਖਤਰਾ ਇੱਥੋਂ ਤੱਕ ਕਿ ਇਹਨਾਂ ਦਾ ਪਿੰਡ ਰਹਿਣ ਜੋਗਾ ਮੁਸ਼ਕਲ ਹੋ ਗਿਆ ਹੈ ਕੋਈ ਕੋਈ ਸੁਨੀਲ ਦੇ ਬੇਟੀ ਕੋਈ ਅਧਿਕਾਰੀ ਆ ਤੁਹਾਡੇ ਨਾਲ ਦੇਖੋ ਜੀ ਇਸ ਟਾਈਮ ਤੇ ਕੋਈ ਵੀ ਉੱਚ ਅਧਿਕਾਰੀ ਸਾਡੇ ਕੋਲ ਨਹੀਂ ਆਇਆ ਜੀ ਹੁਣ ਮੰਗ ਕੀ ਬੱਧ ਮੰਗ ਸਾਡੀ ਇਹੋ ਕਿ ਜਿੰਨੇ ਵੀ ਇੱਥੇ ਗਰੀਬ ਪਰਿਵਾਰ ਬੈਠੇ ਨੇ ਜਿਨ੍ਹਾਂ ਦੀ ਮਸਲੇ ਨੇ ਪੰਜ ਛੇ ਮਸਲੇ ਸਾਡੇ ਅੱਗੇ ਨੇ ਉਹ ਕਾਪੀ ਹਨ ਨੂੰ ਦਿੱਤੀ ਜਾਵੇ ਉਹ ਹਲਕੇ ਤੇ ਜਾਣ ਨਹੀਂ ਤੇ ਮੈਂ ਇੱਥੇ ਇੱਦਾਂ ਹੀ ਬੈਠਾਂਗੇ ਦਿਨ ਰਾਤ ਅਸੀਂ ਪੂਰੀ ਤਿਆਰੀ ਨਾਲ ਆਈ ਹੈ ਬੋਲੇ ਸੋਨਰ ਭਗਵਾਨ ਵਾਲੇ ਜੀ ਮਹਾਰਾਜ ਜੀ